ਹਾਂਜੀ ਬਾਪੂ ਜੀ, ਕੀ ਤੁਹਾਡਾ ਨਾਮ ਆ ਤਾਂ ਆਪਾਂ ਇਸ ਟਾਈਮ ਕਿਸ ਪਿੰਡ?
ਮੇਰਾ ਨਾਮ ਗੁਰਨੇਕ ਸਿੰਘ ਹੈ ਜੀ।
ਕਿੱਥੋਂ ਦੇ ਵਾਸੀ ਹੋ?
ਜਮਾਲੀ ਵਾਲਾ ਪਿੰਡ ਦੇ ਜੀ।
ਤੇ ਕੀ ਪਾਣੀ ਦੀ ਮਾਰ ਕਿੱਥੋਂ, ਕਿਹੜੇ ਪਿੰਡਾਂ ਦਾ ਉੱਥੇ?
ਇਹ ਸਾਰੇ ਪਿੰਡਾਂ ਨੂੰ, ਸਾਰੇ ਮੰਡ ਦੇ ਵਿੱਚ ਹੀ ਪਾਣੀ ਦੀ ਮਾਰ ਆ ਜੀ।
ਇੱਧਰ ਕਿਹੜੇ ਪਿੰਡ ਲੱਗਦੇ ਤੁਹਾਨੂੰ?
ਇੱਧਰ ਚਾ- ਦਾਰੇ ਆਪਣੇ ਫਿਰੋਜ਼ਪੁਰ ਦੇ ਪਿੰਡ ਵੀ ਹੈਗੇ, ਕਪੂਰਥਲੇ ਦੇ ਵੀ ਹੈਗੇ ਆ ਜੀ।
ਕਿੰਨੇ ਪਿੰਡ ਆ?
ਜਲੰਧਰ ਦੇ ਵੀ ਏਰੀਆ ਹੈਗਾ।
ਕਿੰਨੇ ਕੁ ਪਿੰਡ ਆ ਇੱਥੇ?
ਪਿੰਡ ਤਕਰੀਬਨ ਇੱਥੇ ਘੱਟ ਤੋਂ ਘੱਟ ਵੀ ਪੈਂਤੀ ਪਿੰਡ ਹੋਣਗੇ। ਬੇਚਰਾਗ ਕੁਛ ਪਿੰਡ ਆ, ਬਾਕੀ ਪਿੰਡ ਆ ਸੱਤ ਅੱਠ।
ਕੁਛ ਆਬਾਦ ਆ, ਕੁਛ ਨਹੀਂ?
ਕੁਛ ਬਾਅਦ ਆ ਤੇ ਕੁਛ ਬੇਚਰਾਗ ਆ, ਪੈੜੀਆਂ ਫਸਲਾਂ ਹੈਗੀਆਂ ਲੋਕਾਂ ਦੀਆਂ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਸਾਰੇ ਫਸਲ ਦਾ ਹੋ ਗਿਆ ਤਕਰੀਬਨ। ਇੰਨਾ ਕੁ ਟੋਟਾ ਬਚਾਇਆ, ਬੰਨ ਬੁੰਨ ਕੇ ਬਚਿਆ, ਉਹ ਵੀ ਜੇ ਉਹ ਬੰਨ ਟੁੱਟ ਗਿਆ ਤੇ ਨਹੀਂ ਬਚਣਾ, ਮੁਸ਼ਕਲ ਆ ਜੇ ਉਧਰੋਂ ਕੋਈ ਗੱਲਬਾਤ ਹੋ ਗਈ।
ਲੋਕ ਇਸ ਲਈ ਕਿੰਨੇ ਕੁ ਲੋਕ ਰਹਿੰਦੇ ਇੱਥੇ, ਵਸੋਂ ਕਿੰਨੇ ਕੁ ਆ?
ਉਹ ਬਸ ਉਹ ਬਥੇਰੀ ਆ ਜੀ।
ਜ਼ਮੀਨ ਕਿੰਨਾ ਕੁ ਰਕਬਾ ਹੋਊਗਾ?
ਜ਼ਮੀਨ ਦਾ ਅੱਠ ਹਜ਼ਾਰ ਰਕਬਾ, ਅੱਠ ਹਜ਼ਾਰ ਏਕੜ ਤੋਂ ਜ਼ਿਆਦਾ ਬੰਨ ਦੇ ਵਿੱਚ ਹੀ ਆਉਂਦਾ ਜਿਹੜਾ, ਤੇ ਅੱਠ ਹਜ਼ਾਰ ਤੋਂ ਬੰਨ ਬੰਨੋਂ ਬਾਹਰ ਜਿਹੜਾ ਵੱਖਰਾ ਵਾ।
ਕਿੰਨਾ ਖਰਾਬ ਕਿੰਨਾ ਕੁ ਹੋ ਗਿਆ?
ਸਾਰਾ ਹੀ ਤਕਰੀਬਨ ਖਰਾਬ ਆ ਜੀ। ਆ ਤਿੰਨ ਚਾਰ ਸੌ ਏਕੜ ਬਚਿਆ ਹੋਊ ਜੇ ਅਜੇ ਬਚਿਆ ਤੇ।
ਕੋਈ ਪਹੁੰਚਿਆ ਇੱਥੇ ਕੋਈ ਮਦਦ?
ਨਹੀਂ, ਕੋਈ ਨਹੀਂ ਪਹੁੰਚਿਆ ਜੀ। ਕੱਲ ਆਏ ਸੀ ਮੰਤਰੀ, ਉਹ ਲਾਰਾ ਲਾ ਕੇ ਬੰਨ ਬੁੰਨ ਬਣਾਵਾਂਗੇ ਤੁਹਾਡਾ। ਅਸੀਂ ਉਹਨਾਂ ਨੂੰ ਬੰਨ ਦੀ ਮੰਗ ਕੀਤੀ ਸੀ।
ਪਹਿਲਾਂ ਪਿਛਲੀ ਵਾਰੀ ਜਦੋਂ ਪਾਣੀ ਆਇਆ, ਉਦੋਂ ਵੀ ਇੱਥੇ ਪਾਣੀ ਆਇਆ?
ਉਦੋਂ ਪਾਣੀ ਇੱਥੋਂ ਬੰਦੇ ਭਰ ਗਏ ਤਿੰਨ ਚਾਰ ਜੀ ਸਾਡੇ ਬੰਦੇ ਆ ਇੱਥੇ ਬੰਨ ਪਈ ਬੇੜੀ ਪੈਂਦੀ ਸੀ।
ਕੋਈ ਮੰਗ ਕੀ ਕਰਦੇ ਹੋ, ਜਿੱਦਾਂ ਕੋਈ ਜਿਹੜੇ
ਮੰਗ ਤੇ ਅਸੀਂ ਉਹ ਹੀ ਕਰਦੇ ਵੀ ਸਾਡੇ ਬੰਨ ਪੱਕੇ ਹੋ ਜਾਣ, ਸਾਨੂੰ ਕੁਛ ਨਹੀਂ ਚਾਹੀਦਾ। ਇਹ ਖਰਾਬਾ ਤੇ ਅਫਸਰਸ਼ਾਹੀ ਦੇ ਵਿੱਚ ਹੀ ਵੰਡਿਆ ਜਾਂਦਾ ਸਾਰਾ ਕੁਛ ਤੇ।
ਉਹ ਵੀ ਨਹੀਂ
ਆਹ ਦ- ਦਰਿਆ ਨਿਖਰਾਏ ਜਾਣ, ਬੰਨ ਵੱਜ ਜਾਣ, ਤਗੜੇ ਹੋ ਜਾਣ।
ਪਿਛਲੀ ਵਾਰੀ ਕੋਈ ਖਰਾਬਾ ਮਿਲਿਆ?
ਨਹੀਂ, ਉਹ ਅਠਾਹਠ ਸੌ ਰੁਪਈਆ ਥੋੜਾ ਥੋੜਾ ਦਿੱਤਾ, ਉਹ ਵੀ ਕਿ- ਕਿਸੇ ਨੂੰ ਮਿਲਿਆ, ਕਿਸੇ ਨੂੰ ਨਹੀਂ ਮਿਲਿਆ।
ਜਿੰਨੀ ਜ਼ਮੀਨ ਆ ਉਹ ਤੋਂ ਘੱਟ ਹੀ ਮਿਲਿਆ।
ਉਹਨੂੰ ਘੱਟ ਮਿਲਿਆ ਜੀ ਤੇਈ ਦੇ ਵਿੱਚ।
ਇਹ ਤਾਂ ਪਟਵਾਰੀਆਂ ਝੋਲੇ 'ਚ ਪਏ ਨਾ ਜਿਹੜਾ
ਉੱਦਾਂ ਕਿਸੇ ਚੀਜ਼ਾਂ ਦੀ ਲੋੜ ਹੈਗੀ ਕੋਈ, ਜਿੱਦਾਂ ਖਾਣ ਪੀਣ ਦੇ ਸਮਾਨ ਦੀ ਜਾਂ ਕਿਸੇ?
ਉਹ ਤਰ੍ਹਾਂ ਵੈਸੇ ਘਰ ਤੇ ਠੀਕ ਹੀ ਆ ਸਾਡੇ, ਦੇ ਸੁੱਕੇ ਥਾਂ ਹੀ ਆ ਤਕਰੀਬਨ, ਤੇ ਦਾਲੇ ਦਾਲੇ ਪਾਣੀ ਹੈਗਾ ਜ਼ਰੂਰ। ਡੰਗਰਾਂ ਦੇ ਚਾਰੇ ਚੂਰੇ ਦਾ ਜ਼ਿਆਦਾ ਪਾਣੀ ਪੂਣੀ ਮੀਂਹ ਮਾਰ ਨਾਲ ਖਰਾਬ ਹੋ ਗਿਆ ਜੀ। ਪੱਠਾ ਚ ਡੱਕਾ ਜਿਹੜਾ ਖਰਾਬ ਹੋ ਗਿਆ ਡੰਗਰਾਂ ਦਾ।
ਜਿੱਦਾਂ ਕੋਈ ਹੈ ਜ਼ਰੂਰਤ ਪੱਠੇ ਦੀ ਜਾਂ?
ਹਾਂ, ਪੱਠੇ ਦੀ ਤੇ ਚਾਰ ਚਾਰ ਚੂਰ ਦਾ ਮਿਲ ਜਾਵੇ, ਇਹੋ ਜਿਹੀਆਂ ਚੀਜ਼ਾਂ ਮਿਲ ਜਾਣ।
ਕਿਹੜੇ- ਕਿਹੜੇ ਪਿੰਡ ਹੋ?
ਤੇ ਸਾਰੇ ਪਿੰਡਾਂ ਦੇ ਵਿੱਚ ਹੀ ਜ਼ਰੂਰਤ ਆ ਜੀ।
ਸਾਰੇ ਘੇਰੇ ਪਾਣੀ ਖੜਾ।
ਮ- ਜਮਾਲੀ, ਮੰਡਿੰਦਰਪੁਰ, ਜਮਾਲੀ ਵਾਲਾ, ਫਿਰੋ- ਮਨੂਮਾਛੀ, ਗੱਟਾ ਦਲੇਰ,
ਸਾਹ ਨੱਕੀ,
ਸ਼ਾਹ ਵਾਲਾ ਨੱਕੀ,
ਭੁੱਤਪੁਰ,
ਪਿੰਡ ਦਾ ਬਹੁਤ ਆ।
ਹਾਂਜੀ ਬਾਪੂ ਜੀ, ਕੀ ਤੁਹਾਡਾ ਨਾਮ ਆ ਤੇ ਕੀ
ਮੇਰਾ ਨਾਮ ਪ੍ਰਗਟ ਸਿੰਘ ਆ।
ਮੰਗ ਕੀ ਹੈ?
ਸਾਡੀ ਮੰਗ ਆ ਵੀ ਆਹ ਰੋਡ ਜਿਹੜਾ ਛੇਤੀ ਛੇਤੀ ਬਣਨਾ ਚਾਹੀਦਾ।
ਇਹ ਕੱਚਾ ਰੋਡ ਸੀ?
ਹਾਂਜੀ, ਕੱਚਾ ਪੱਕਾ ਵਾ। ਇਹ ਤੇਈ ਚ ਆਈਆਂ ਨੇ, ਜਦੋਂ ਹੜ੍ਹ ਆਇਆ ਉਦੋਂ ਦਾ ਟੁੱਟਾ, ਕਿਸੇ ਸਰਕਾਰ ਨੇ ਸਾਨੂੰ ਆਣ ਕੇ ਰਸਤਾ ਨਹੀਂ ਬਣਾ ਕੇ ਦਿੱਤਾ। ਫਿਰ ਸਾਨੂੰ ਜਿਹੜਾ ਸਾਡਾ ਬੰਨ ਐਡਵਾਂਸ ਹੋਏ, ਜਿਹੜੀਆਂ ਸਾਡੀਆਂ ਕੱਚੀਆਂ ਪੈਲੀਆਂ ਉਹਦਾ ਖਰਾਬਾ ਨਹੀਂ ਮਿਲਿਆ, ਕੋਈ ਠੇਕੇ ਦਾ ਨਹੀਂ ਮਿਲਿਆ। ਸੱਤ ਹਜ਼ਾਰ ਰੁਪਇਆ ਦਿੱਤਾ ਨਾ, ਉਹਦੇ ਚ ਕਿਨ ਚਾਰ ਮਿਲ ਗਿਆ, ਕਿਨ ਤਿੰਨ, ਉਹ ਪੂਰਾ ਉਹ ਵੀ ਨਹੀਂ ਮਿਲਿਆ। ਫਿਰ ਸਾਡੀ ਜ਼ਮੀਨ ਤੋੜੀ ਗਈ ਆ, ਟੁੱਟ ਗਈ, ਉਹ ਜਿਵੇਂ ਪੈਸੇ ਭਰੇ ਆ। ਉਹ ਪਾਲਿਸੀ ਜਿਹੜੀ ਆ ਸ- ਸਰਕਾਰ ਨੇ ਜਦੋਂ ਹੈਗਾ ਮੁੱਖ ਮੰਤਰੀ ਆਪਾਂ ਦੂਜਾ ਕੀ ਨਾਂ ਦਾ ਕੈਪਟਨ ਕੈਪਟਨ ਸਾਹਿਬ, ਉਦੋਂ ਉਹਨੇ ਐਲਾਨ ਕੀਤਾ ਵੀ ਜੋ ਕਰਜ਼ਾ ਤੁਹਾਡਾ ਮਾਫ ਕੀਤਾ, ਸਾਡਾ ਇੱਕ ਰੁਪਈਆ ਮਾਫ ਨਹੀਂ ਹੋਇਆ। ਤੇ ਬਿਰਲੇ ਬਿਰਲੇ ਬੰਦੇ ਦਾ ਆ। ਸਾਡਾ ਕਰਜ਼ਾ ਕਿਸਾਨਾਂ ਦਾ ਸਾਰਾ ਮਾਫ ਹੋਣਾ ਚਾਹੀਦਾ। ਕਿਉਂ ਹੜ੍ਹ ਪੀੜਤ ਹੈਗੇ ਤੇ ਅਸੀਂ ਪੈਸਾ ਕਿੱਥੋਂ, ਜੋ ਸਾਡੀ ਫਸਲ ਮਰਦੀ ਕਿੱਥੋਂ ਤਾਰੀਏ? ਸਾਡਾ ਰੋਟੀ ਦਾ ਪ੍ਰਬੰਧ ਜਿਹੜਾ ਮਹਾਰਾਜ ਨੇ ਸਭ ਕੁਝ ਦਿੱਤਾ, ਸਾਡਾ ਇਹ ਆ ਵੀ ਸਾਡਾ ਰਸਤਾ ਬਣੇ ਤੇ ਜਿਹੜਾ ਰਾਸਤਾ ਲੈ ਕੇ ਆਉਣ ਉਹ ਨਾ ਆਉਣ, ਸਾਡੀ ਸਹਾਇਤਾ ਕਰਨੀ ਤੇ ਮਿੱਟੀ ਘਲਾਓ।
ਆ ਬੰਨ ਪੱਕਾ।
ਜਿਹੜਾ ਰਾਸ਼ਨ ਲਿਆਉਣੇ ਉਹ ਨਹੀਂ ਇੱਥੇ ਆਉਣਾ ਚਾਹੀਦਾ, ਮਿੱਟੀ ਜ਼ਰੂਰ। ਸਾਡਾ ਆਹ ਜਿਹੜੀ ਖੇਤੀ ਆ, ਸਾਡਾ ਮ- ਅਸਲ ਤੇ ਇਹੋ ਹੀ ਆ ਨਾ, ਜੇ ਸਾਡਾ ਰੋਡ ਨਾ ਰਿਹਾ, ਸਾਡਾ ਬੰਨ ਨਾ ਰਿਹਾ, ਸਾਡੀ ਫਸਲ ਸਾਰੀ ਰੁੜ ਜਾਂਦੀ ਹੈ। ਜਿਹੜੀ ਜ਼ਮੀਨ ਠੇਕੇ ਤੇ ਉਹਦਾ ਬਰਾਬਰ ਮਿਲਣਾ ਚਾਹੀਦਾ, ਜਿਹੜੀ ਜ਼ਮੀਨ ਕੱਚੀ ਤੋੜੀ ਗਈ ਉਹਦਾ ਬਰਾਬਰ ਸਾਨੂੰ ਖਰਾਬਾ ਮਿਲਣਾ ਚਾਹੀਦਾ। ਜਦੋਂ ਸਾਨੂੰ ਸਰਕਾਰ ਦੇ ਤਰ੍ਹਾਂ ਦਾ ਜੇ ਸਾਨੂੰ ਸੱਤ ਮਿਲਿਆ, ਸੱਤ ਸਾਨੂੰ ਪੰਜ ਝੋਲੀ 'ਚ ਪੈਣਾ, ਦੋ ਉਤਰਾ ਗਿਆ, ਉਹ ਅਫਸਰਾਂ ਨੇ ਖਾਏ ਨਾ, ਤੇ ਸਾਨੂੰ ਮਿਲਦਾ ਕੀ ਆ? ਸਾਨੂੰ ਕੁਛ ਨਹੀਂ ਦਿੰਦੇ ਸਰਕਾਰਾਂ। ਸਾਡਾ ਰਸਤਾ ਬਣ ਜੇ, ਸਾਡੀ ਮੰਗ ਆ ਬੱਚੇ ਸਕੂਲੇ ਜਾਣ। ਅੱਜ ਸਾਡੀਆਂ ਬੱਸਾਂ ਵੀ ਬੰਦ, ਭੈਣ ਭਰਾ ਕੋਈ ਆਊ ਉਹ ਨਹੀਂ ਲੰਘ ਸਕਦਾ। ਸਭ ਤੋਂ ਮੰਡ ਵਾਲੇ ਬੰਦੇ ਨੇ ਦੁਖੀ ਵੀਹ ਪਿੰਡਾਂ ਘੱਟੋ ਘੱਟ ਜਿਹੜੇ ਦੱਸਦੇ ਵੀਹਾਂ ਤੋਂ ਜ਼ਿਆਦਾ ਜਿਹੜਾ ਰਕਬਾ ਪੈਂਦਾ, ਇਹ ਘੱਟ ਤੋਂ ਘੱਟ ਪੰਦਰਾਂ ਕਿਲੋਮੀਟਰ ਨੂੰ ਲੰਮਾ ਤੇ ਅੱਸੀ ਸੱਤਰ ਫੁੱਟ ਇਹਨੂੰ ਜਿਹੜਾ ਮੀਲਾਂ ਚ ਪੈਂਦਾ। ਇੱਥੋਂ ਲਾ ਕੇ ਉਹ ਛੇ ਆਪਣਾ ਨਵੀਂ ਅ- ਬਿਆਸ ਦਰਿਆ ਦੇ ਕੰਢੇ ਤੱਕ ਸਾਰਾ ਏਰੀਆ ਤਬਾਹ ਹੋ ਗਿਆ। ਇਹਦੀ ਛੇਤੀ ਤੋਂ ਛੇਤੀ ਸਾਨੂੰ ਸਹਾਇਤਾ ਕੀਤੀ, ਸਾਡੇ ਆ ਸੜਕ ਬਣ ਜਾਏ, ਸਾਨੂੰ ਆ ਬੰਨ ਬਣ ਗਿਆ ਤੇ ਅਸੀਂ ਕਿਤੋਂ ਖਰਾਬਾ ਮੰਗਦੇ ਹੀ ਨਹੀਂ। ਸਾਡੀ ਮੰਗ ਸਭ ਤੋਂ ਵੱਡੀ ਇਹ ਆ ਕਿ ਜਿਵੇਂ ਪੱਕਾ ਕੀਤਾ ਜਾਵੇ, ਸਰਕਾਰ ਇਹਨੂੰ ਪੱਕਿਆਂ ਕਰੇ। ਤੇ ਪ- ਜਦੋਂ ਆਉਂਦੀ ਲਾਰਾ ਵੋਟਾਂ ਚ ਲਾਉਂਦੇ, ਮੁੜ ਕੇ ਕੋਈ ਨਹੀਂ ਆਉਂਦਾ। ਆਹ ਵੋਟਾਂ 'ਚ ਸਾਨੂੰ ਜੋ ਸਾਡੀ ਸੜਕ ਚੁੱਕੀ, ਸਾਡੇ ਮਹੀਨੇ ਨੂੰ ਬਣਾਉਂਦਾ, ਕਿਸੇ ਨੇ ਬਣਾਈ ਨਹੀਂ। ਸਾਡੇ ਗਰੀਬ ਜਨਤਾ ਇੱਥੇ ਜੇ ਕਿਸੇ ਕੋਲ ਪੈਸਾ, ਜਦੋਂ ਫਸਲ ਮਰ ਜੇ ਉਹਨੂੰ ਸਾਡੀ ਰੋਟੀ ਖਾਣੀ ਮੁਸ਼ਕਲ ਹੋ ਜੀ। ਮਹਿੰਗਾਈ ਇੰਨੀ, ਤੁਹਾਡੇ ਸਾਹਮਣੇ ਸੌ ਰੁਪਇਆ ਘੱਟ ਸਬਜ਼ੀ ਨਹੀਂ ਹੈਗੀ ਕੋਈ, ਤੇ ਖਾਊ ਕੀ ਅਗਲਾ?
ਪਰ ਰੋਜ਼ਗਾਰ ਦਾ ਸਾਧਨ ਖੇਤੀ
ਕੋਈ ਨਹੀਂ ਹੈ ਜੀ। ਖ- ਖੇਤੀ ਦਾ ਖੇਤੀ ਦਾ ਸਾਡੇ ਜੇ ਝੋਨਾ ਨਾ ਹੋਇਆ, ਇਹਨੇ ਪੰਜ ਸਾਲ ਦਸ ਸਾਲ ਇਸੇ ਇੱਕ ਦਾ ਮਾਰ ਕਿਸੇ ਕਿਸਾਨ ਨੂੰ ਪੈ ਗਈ, ਉਹ ਪਿੱਛੇ ਲੱਗ ਜੂ, ਭਰੇ ਨਹੀਂ ਆਉਂਦੇ।
ਪੰਜ ਸਾਲ ਪਿੱਛੇ ਚਲੋ।
ਪੰਜ ਉਹਨੇ ਆਪੇ ਜਾਣਾ, ਫਸਲ ਨਾ ਸਾਡੀ ਹੋਈ ਆ। ਸਾਡਾ ਜਿਵੇਂ ਸੈਂਟਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਸਾਡੇ ਆਣ ਕੇ ਸੁੱਖ ਸਾਂਦ ਨਹੀਂ ਪੁੱਛੀ ਵੀ ਤੁਸੀਂ ਹੈਗੇ ਇੱਥੇ। ਜਦੋਂ ਵੋਟਾਂ ਆਈਆਂ ਫਿਰ ਲਗੋਟੇ ਕਰ ਸਕਦੇ ਵੀ ਅੱਜ ਤੁਹਾਡਾ ਫਲਾਨਾ ਹੋ ਗਿਆ ਢਿਮਕਾ, ਕੰਮ ਕੋਈ ਨਹੀਂ ਹੋਣਾ ਸਾਡਾ।
ਜਿਹੜੇ ਬੋਰੇ ਜਾਂ ਗੱਟੇ ਤੁਸੀਂ ਲਾ ਰਹੇ, ਪ੍ਰਸ਼ਾਸਨ
ਨਾ, ਇੱਕ ਵੀ ਨਹੀਂ, ਇਹ ਸਾਡੇ ਪਿੰਡਾਂ ਤੋਂ ਸਹਾਇਤਾ ਕਰ ਰਹੇ ਆ। ਆ ਜਿੰਨੀ ਮਿੱਟੀ ਆਈ ਪੰਚਾਇਤਾਂ ਨੇ ਜਿਹੜੀ ਪਾਸੋਂ ਪਿੰਡਾਂ ਦੀ ਵੱਡੀ ਦੂਰ ਤੱਕ ਮਿੱਟੀ ਆਉਣ ਲਈ। ਸਵੇਰੇ ਸਾਨੂੰ ਕਪੂਰਥਲਾ ਦਸ ਘੱਟ ਤੋਂ ਵੱਡੇ ਟਰਾਲੇ ਹੋਣੇ ਆ, ਇਹ ਆਣ ਕੇ ਫੋਟੋ ਲਾ ਨੇ ਵੀ ਅਸੀਂ ਸਹਾਇਤਾ ਦਿੱਤੀ ਆ।
ਕੱਲ ਮਾਲ ਮੰਤਰੀ ਮੁੜੀਆ ਜਾਏ, ਕੀ ਐਲਾਨ
ਉਹ ਉਹਨਾਂ ਵੀ ਇਹੋ ਆਖਿਆ ਕਰ ਵੀ ਤੁਹਾਡਾ ਜਿਹੜਾ ਖਰਾਬਾ ਫੁੱਲ ਦਿੱਤਾ ਜਾਊ, ਤੁਹਾਡੇ ਬੰਨ ਬਣਾਈ ਲਾਰੇ ਲਾਉਂਦੇ ਸਾਈਂ ਤਾਂ ਸਵੇਰੇ ਬਣਾ ਦੋ, ਖਰਾਬਾ ਭਾਵੇਂ ਇੱਕ ਰੁਪਈਆ ਨਾ ਦੇਣ।
ਬਾਲ ਕੀਤੀ।
ਜਾਣਗੀਆਂ ਪੈਲੀਆਂ ਦਾ ਵੀ ਬਹਾਲ ਕੀਤੀਆਂ ਜਾਣਗੀਆਂ, ਇਹ ਵੀ ਵਾਅਦਾ ਕਰਕੇ ਗਏ।
ਜਿਹੜੀਆਂ ਰਜਿਸਟਰੀਆਂ ਸਾਡੇ ਉਹ ਜ਼ਮੀਨ ਸਾਡੀ ਬਹਾਲ ਹੋਣੀ ਚਾਹੀਦੀ। ਤੇ ਗਰੀਬ ਜਨਤਾ ਇੱਥੇ ਵੇਖੋ ਜੀ, ਆ ਨਿੱਕੇ ਨਿੱਕੇ ਬੱਚੇ ਆ। ਸਾਡਾ ਭਤੀਜਾ ਪਰ ਗੁਜ਼ਰ ਕੇ ਮਰ ਗਿਆ, ਦੋ ਭਈਏ ਡੁੱਬ ਕੇ ਮਰ ਗਏ। ਉਹ ਨਿੱਕਾ ਨਿੱਕਾ ਪਰਿਵਾਰ, ਉਹ ਜਿਹਦੇ ਘਰ ਨੂੰ ਅੱਗ ਲੱਗੀ ਉਹਨੂੰ ਪਤਾ, ਦੂਜੇ ਨੂੰ ਕੀ ਪਤਾ ਕੀ ਹੁੰਦਾ ਸੀ।
ਦੋ ਤਿੰਨ ਮਹੀਨੇ ਬੇੜੀ ਚੱਲਦੀ ਰਹੀ।
ਬੇੜੀ ਚੱਲਦੀ ਆ। ਜਿੱਥੇ ਖੜੇ ਆ ਇੱਥੇ ਮਗਰ ਬਣੇ ਪੱਚੀ ਫੁੱਟ ਡੂੰਘਾ ਪਾਣੀ ਹੋ ਗਿਆ ਆ। ਮਹਾਂਪੁਰਸ਼ਾਂ ਦੀ ਕਿਰਪਾ ਨਾਲ ਰਾਹ ਵੱਜਾ ਹੈ, ਕਿਸੇ ਰਾਹ ਨਹੀਂ ਬੰਨਿਆ।
ਹਰਿਆਲੀ ਸਾਹਿਬ ਵਾਲਿਆਂ ਨੇ
ਤੇ ਵੇਖੋ ਜੀ, ਸਾਡੀ ਸਹਾਇਤਾ ਕੋਈ ਕਰਨ ਫੇਰ ਆ। ਪਿੰਡਾਂ ਦੇ ਪਿੰਡ ਜਿਵੇਂ ਹੁਣ ਆਹ ਫਸਲ ਮਰ ਗਈ ਆ, ਉਹਨਾਂ ਨੇ ਆੜ੍ਹਤੀਆਂ ਵੀ ਨਹੀਂ ਲਾਗੇ ਨਹੀਂ ਉਹਨਾਂ ਨੂੰ ਲਾਉਣਾ, ਉਹਨਾਂ ਨੂੰ ਪੈਸਾ ਨਹੀਂ ਮਿਲਣਾ ਕੋਈ। ਕਿਉਂ? ਫਸਲ ਨਹੀਂ ਜਾਣੀ। ਆਪਾਂ ਦਿਨ ਦਿਹਾੜ ਕਰਦੇ ਹਾਂ, ਚੰਗਾ ਹੋਵੇ ਬੜਾ ਭੱਜਾ- ਖਰਚਾ ਤਾਂ ਉਹਨਾਂ ਹੀ ਆ ਨਾ, ਪਰ ਖਰਚਾ ਸਾਡੀ ਮਿਹਰਬਾਨੀ ਕਰਕੇ ਸਾਨੂੰ ਜੋ ਜ਼ਮੀਨ ਦਾ ਸਾਨੂੰ ਫੁੱਲ ਮੁਆਵਜ਼ਾ ਮਿਲਣਾ ਚਾਹੀਦਾ। ਜਦੋਂ ਫੁੱਲ ਨਹੀਂ ਮਿਲਦਾ ਤਾਂ ਅਫਸਰ ਹੀ ਅੱਧੇ ਖਾ ਜਾਂਦੇ ਵਿੱਚੋਂ। ਉਹਨਾਂ 'ਚ ਕਿੰਨੇ ਰਲਣਾ, ਪੰਚਾਇਤ ਦੇ ਸਰਪੰਚ ਵੀ ਰਲ ਜਾਂਦੇ, ਕਰੋ ਵਾਧਾ ਘਾਟਾ ਮੈਨੂੰ ਇੰਨੇ ਦੇ ਦਿਓ ਤਾਂ ਤੁਸੀਂ ਬਣਾ ਲਓ।
ਪੰਦਰਾਂ ਪੰਦਰਾਂ ਹਜ਼ਾਰ ਦਾ ਖਰਚਾ ਹੀ ਹੋਇਆ।
ਹਾਂ, ਤੁਹਾਡੇ ਸਾਹਮਣੇ ਪੰਜ ਹਜ਼ਾਰ ਰੁਪਈਆ ਅਸੀਂ ਲਵਾਈ ਦਿੱਤੀ ਕਿੱਲੇ ਦੀ।
ਝੋਨਾ ਤਕਰੀਬਨ ਨਿਸਰ ਗਿਆ ਸੀ।
ਹਾਂ, ਤੇ ਜਿਹਦੇ
ਆਹ ਝੋਨਾ ਨਿਸਰ
ਨਸਰਿਆ ਹੋਇਆ ਝੋਨਾ।
ਵਿੱਚ ਗੋਭ ਚ ਪਾਣੀ ਪੈ ਗਿਆ, ਉਹ ਝੋਨੇ ਬਰਬਾਦ ਹੋ ਗਏ।
ਨਹੀਂ ਆਇਆ ਬਸ।
ਖੜੇ ਨੂੰ ਕੀ ਆਹ ਝੋਨਾ ਕੀ ਦੇ ਦੂਗਾ?
ਹੁਣ ਵਢਾਈ ਦਾ ਹੀ ਖਰਚਾ।
ਇਹ ਨਸਾਰੇ ਚ ਆ ਪੂਰਾ। ਸਾਡੇ ਇਹ ਕਿਰਪਾ ਕਰਕੇ ਖਬਰ ਇਹ ਦਵਾਓ ਵੀ ਇੱਧਰ ਕੋਈ ਸਹਾਇਤਾ ਦਿੱਤੀ ਜਾਵੇ, ਮਿੱਟੀ ਘੱਟਾ ਪਾਇਆ ਜਾਵੇ।
ਬਹੁਤ ਪਾਣੀ ਪੈ ਜਾਂਦਾ।
ਅਸੀਂ ਤੇ ਇਹ ਸਾਰਾ ਪਬਲਿਕ ਦੁਖੀ ਬਹੁਤ ਆ। ਕਿਉਂ ਮੁੜ ਕੇ ਸਾਨੂੰ ਮਿਲਦਾ ਨਹੀਂ ਕੁਛ ਵੀ। ਅੱਜ ਤੁਸੀਂ ਇਹਨਾਂ ਅੱਜ ਐਲਾਨ ਜਿਹੜਾ ਮੰਤਰੀ ਉਹ ਐਲਾਨ ਲਾਈ ਕਰੀ ਜਾਂਦੇ ਆ, ਆਹ ਵੀ ਦੇ ਦੇਣਾ, ਆਹ ਵੀ ਦੇ ਦੇਣਾ, ਮੁੜ ਕੇ ਕੁਛ ਨਹੀਂ ਆਉਣਾ।